ਡਾਕਟਰ ਸਾਹਿਬ, ਉਹ ਸਾਲ ਦਾ ਜਿਹੜਾ ਜਪ ਤਪ ਸੀ, ਉਹਦੇ ਵਿੱਚੋਂ ਕੋਈ ਖਾਸ ਮੋਟੇ-ਮੋਟੇ TIPS ਦੇਣੇ ਚਾਹੋ?
ਹਾਂਜੀ, ਚਲੋ ਉਹ ਮੈਂ ਫਿਰ ਵੀ ਥੋੜਾ ਜਿਹਾ ਕਹੂੰਗਾ ਵੀ ਜ਼ਿਆਦਾ ਐਡਵਾਂਸ ਲੈਵਲ ਹੈਗਾ, ਪਰ ਆਮ ਫਿਰ ਉਹੀ ਜਿਹੜੀ ਗੱਲ ਆ ਗਈ ਵੀ ਉਹਦਾ ਐਡਵਾਂਸ ਲੈਵਲ ਹੈ, ਪਰ ਆਮ ਤੌਰ ਤੇ ਜਿਹੜੇ ਦਰਸ਼ਕ ਦੇਖ ਰਹੇ ਹੋਣਗੇ, ਮੈਨੂੰ ਜੋ ਲੱਗਦਾ, ਤਾਂ ਉਹ ਇੱਕ ਹਜੇ ਬੇਸਿਕ ਜਿਹੇ ਲੈਵਲ ਤੋਂ ਜੇ ਆਪਾਂ ਉਹਨਾਂ ਨੂੰ TIPS ਦੇ ਦਈਏ ਤਾਂ ਉਹਨਾਂ ਦੇ ਕੰਮ ਆ ਜਾਣਗੇ, ਹਨਾ। ਤਾਂ ਇੱਕ ਇੱਥੇ ਮੈਂ ਥੋੜੀ ਜਿਹੀ ਫਰਜ਼ੀ ਖੁਰਾਕ ਉਸਤਾਦਾਂ ਦੀ ਗੱਲ ਵੀ ਕਰੂੰਗਾ, ਜਿਹੜੇ ਕਹਿੰਦੇ ਆ ਕਿ ਮਤਲਬ ਵੀ ਪੰਜਾਬੀ ਬੰਦਾ ਜੇ ਪੋਹਾ ਖਾਊਗਾ ਮਹਾਰਾਸ਼ਟਰ ਵਾਲਿਆਂ ਦਾ ਫਿਰ ਪਤਲਾ ਹੋਊਗਾ।
ਹੂੰ।
ਇਹ ਕੋਈ ਲੌਜਿਕ ਨਹੀਂ ਹੈ, ਇਹ ਕੋਈ ਲੌਜਿਕ ਨਹੀਂ ਹੈਗਾ।
ਅੱਛਾ।
ਸਾਡੇ ਘਰ ਦੀ ਰਸੋਈ ਦੇ ਵਿੱਚ ਹੀ ਸਾਨੂੰ ਪਤਲਾ ਕਰਨ ਦੇ ਜਿਹੜੇ ਰਾਜ ਨੇ, ਰੈਸਪੀਜ਼ ਨੇ, ਉਹ ਪਈਆਂ ਨੇ।
ਹੂੰ।
ਬਸ ਉਹ ਕੋਈ ਫਿਰ ਉਹੀ ਗੱਲ ਵੀ ਬੇਸਿਕ ਮੈਡੀਕਲ ਦੀ ਜਾਂ ਨਿਊਟ੍ਰੀਸ਼ਨ ਸਾਇੰਸ ਦੀ ਸਮਝ, ਖੁਰਾਕ ਵਿਗਿਆਨ ਦੀ ਸਮਝ ਵਾਲਾ ਬੰਦਾ ਜੇ ਹੋਵੇ, ਮੈਂ ਆਪਣੀ ਗੱਲ ਨਹੀਂ ਕਰਦਾ, ਕੋਈ ਵੀ ਜਿਹੜਾ ਵਧੀਆ ਕੰਮ ਕਰ ਰਿਹਾ ਹੈਗਾ ਤਾਂ ਉਹ ਹੋ ਸਕਦਾ। ਕਿਵੇਂ ਹੋ ਸਕਦਾ? ਪੰਜਾਬੀ ਬੰਦੇ ਨੂੰ ਰੋਟੀ ਨਹੀਂ ਛਡਾਉਣੀ, ਉਹਨੂੰ ਚਾਹ ਨਹੀਂ ਛਡਾਉਣੀ। ਪਹਿਲੀ ਗੱਲ, ਸਾਡੀ ਆਮ ਤੌਰ ਤੇ ਖੁਰਾਕ ਕੀ ਹੁੰਦੀ ਹੈ? ਸਵੇਰੇ ਦੋ ਰੋਟੀਆਂ, ਦੁਪਹਿਰੇ ਦੋ ਰੋਟੀਆਂ, ਸ਼ਾਮ ਨੂੰ ਦੋ ਰੋਟੀਆਂ, ਨਾਲ ਸਬਜ਼ੀ ਹੁੰਦੀ ਹੈ। ਅਸੀਂ ਦਾਲ ਜਾਂ ਛੋਲੇ ਜਾਂ ਰਾਜਮਾ ਇਹ ਬਹੁਤ ਘੱਟ ਖਾਂਦੇ ਹਾਂ, ਹਫ਼ਤੇ 'ਚ ਇੱਕ ਦੋ ਵਾਰੀ ਮਸਾਂ ਬਣਦੀ ਹੈ ਜ਼ਿਆਦਾਤਰ ਘਰਾਂ ਦੇ ਵਿੱਚ। ਦਹੀਂ ਕੋਈ ਖਾ ਲੈਂਦਾ ਜਾਂ ਇਸ ਤੋਂ ਵੱਧ ਦੁੱਧ ਦੱਧ ਐਕਸਟਰਾ ਕੋਈ ਬਹੁਤ ਘੱਟ ਪੀਂਦਾ, ਚਾਹ ਦੋ ਤਿੰਨ ਵਾਰੀ ਹੋ ਜਾਂਦੀ ਹੈ, ਹਨਾ, ਤੇ ਪਾਣੀ ਵੀ ਘੱਟ ਪੀਂਦੇ ਹਾਂ। ਤਾਂ ਮੇਰਾ ਸਿੰਪਲ ਜਿਹਾ ਫੰਡਾ, ਤੁਸੀਂ ਰੋਟੀ ਨਾ ਛੱਡੋ। ਰੋਟੀ ਦੇ ਵਿੱਚ ਅਨਾਜ ਹੀ ਹੁੰਦਾ ਇਕੱਲਾ, ਹਨਾ, ਪ੍ਰੋਟੀਨ ਨਹੀਂ ਹੁੰਦਾ। ਉਹ ਪ੍ਰੋਟੀਨ ਵਧਾਉਣ ਲਈ ਕੋਈ ਇਹੋ ਜਿਹਾ ਆਟਾ ਉਹਦੇ ਵਿੱਚ ਮਿਲਾ ਲਓ ਜਿਹਦੇ ਵਿੱਚ ਪ੍ਰੋਟੀਨ ਜ਼ਿਆਦਾ ਹੋਵੇ।
ਮੱਕੀ ਵਗੈਰਾ, ਬਾਜਰਾ ਵਗੈਰਾ।
ਹਾਂ, ਇਹ ਹੁਣ ਮਿਸਕਨਸੈਪਸ਼ਨ ਆ ਗਈ ਹੈ ਨਾ, ਜਿਵੇਂ ਉਹੀ ਗੱਲ ਕਰਦਾ, ਮੱਕੀ, ਬਾਜਰਾ, ਅਨਾਜ, ਇਹ ਅਨਾਜ ਹੈ, ਕਣਕ, ਰਾਈਸ, ਇਹ ਅਨਾਜ ਹੈ, ਗਰੁੱਪ ਸਾਰਾ ਅਨਾਜਾਂ ਦਾ, ਠੀਕ ਹੈ, ਸੀਰੀਅਲਸ ਕਹਿੰਦੇ ਅੰਗਰੇਜ਼ੀ ਚ।
ਅੱਛਾ। ਹੂੰ।
ਇਹਨਾਂ ਸਾਰਿਆਂ ਦੇ ਵਿੱਚ ਹੀ ਨਾ 100 ਗ੍ਰਾਮ ਦੇ ਵਿੱਚ 14 ਗ੍ਰਾਮ ਤੋਂ ਵੱਧ ਪ੍ਰੋਟੀਨ ਨਹੀਂ ਹੈਗਾ।
ਅੱਛਾ।
ਹਾਂ, ਤਾਂ ਆਪਾਂ ਇਹੋ ਜਿਹਾ ਇੱਕ ਆਟਾ ਵਰਤਾਂਗੇ ਜਿਹੜਾ ਕਿ ਦਾਲਾਂ ਦੇ ਗਰੁੱਪ 'ਚ ਹੋਵੇ। ਜਿਵੇਂ ਦਾਲ ਦਾ ਆਟਾ ਪੀਸ ਲਓ, ਭਾਵੇਂ ਸੋਇਆਬੀਨ ਦੀਆਂ ਬੜੀਆਂ ਪੀਸ ਲਓ, ਭਾਵੇਂ ਤੁਸੀਂ ਬੇਸਣ ਘਰੇ ਮਿਲ ਹੀ ਜਾਂਦਾ ਨਾ, ਉਹ ਛੋਲਿਆਂ ਦਾ ਆਟਾ ਹੁੰਦਾ ਨਾ, ਤਾਂ ਸਾਰਾ ਗਰੁੱਪ ਆ ਜਿਹੜਾ ਉਹ ਦਾਲਾਂ ਵਾਲਾ ਆ ਗਿਆ, ਸੀਰੀਅਲ ਵਾਲਾ ਆ ਗਿਆ, ਗਰੁੱਪ ਬਦਲ ਗਿਆ।
ਗਰੁੱਪ ਬਦਲ ਗਿਆ।
ਤਾਂ ਮੈਂ ਕਹਿੰਦਾ ਵੀ ਥੋੜਾ ਜਿਹਾ ਜਿਹੜਾ ਕਣਕ ਦੇ ਆਟੇ ਦੇ ਵਿੱਚ, ਪੂਰੇ ਬੂਰੇ ਵਾਲੇ ਦੇ ਵਿੱਚ ਉਹ ਮਿਲਾ ਲਓ ਤੁਸੀਂ ਇੱਕ ਤਿਹਾਈ ਹਿੱਸਾ, ਤਾਂ ਉਹਦੇ ਨਾਲ ਪ੍ਰੋਟੀਨ ਜਿਹੜਾ ਰੋਟੀ ਦੇ ਵਿੱਚ 3 3.5 ਗ੍ਰਾਮ ਹੁੰਦਾ, ਉਹ ਲਗਭਗ 6 ਗ੍ਰਾਮ ਤੱਕ ਚੱਲ ਜਾਂਦਾ ਹੈਗਾ, ਠੀਕ ਹੈ। ਸੋ ਰੋਟੀਆਂ ਛੱਡਣ ਦੀ ਲੋੜ ਨਹੀਂ, ਤੁਹਾਡਾ ਪ੍ਰੋਟੀਨ ਵੱਧ ਗਿਆ। ਦੂਸਰੀ ਗੱਲ, ਕੋਸ਼ਿਸ਼ ਕਰੋ ਦਿਨ ਦੇ ਵਿੱਚ ਇੱਕ ਵਾਰੀ ਘੱਟੋ ਘੱਟ ਰੋਟੀ ਹੈ ਜਿਹੜੀ ਤੁਸੀਂ ਉਹ ਦਾਲ, ਰਾਜਮਾ ਜਾਂ ਛੋਲਿਆਂ ਦੇ ਨਾਲ ਖਾਓ। ਕਿਆ ਖੂਬਸੂਰਤ ਨਜ਼ਾਰਾ ਹੈ ਨਾ ਜੀ।
ਹਾਂ, ਕਿਆ ਬਾਤ ਹੈ। ਹਾਂ।
ਚਲੋ, ਤੇ ਜਿਹੜਾ ਹੈਗਾ ਵੀ ਹਾਂ, ਉਹਦੇ ਨਾਲ ਦਾਲ, ਰਾਜਮਾ ਜਾਂ ਛੋਲੇ ਇੱਕ ਚੀਜ਼ ਜ਼ਰੂਰ ਖਾਓ। ਇੱਕ ਟਾਈਮ ਤੇ ਮੈਂ ਕਹੂੰਗਾ ਦਹੀਂ ਜ਼ਰੂਰ ਖਾਓ, ਤੇ ਇੱਕ ਟਾਈਮ ਤੇ ਜੇ ਸੰਭਵ ਹੈਗਾ ਤਾਂ ਸੋਇਆਬੀਨ ਜ਼ਰੂਰ ਖਾਓ, ਉਹਦਾ ਕੋਈ ਨੁਕਸਾਨ ਨਹੀਂ ਹੈ। ਸੋਇਆਬੀਨ ਦੀਆਂ ਵੜੀਆਂ ਤੁਸੀਂ ਘਰੇ ਬੜੀਆਂ ਸੌਖੀਆਂ ਬਣ ਜਾਂਦੀਆਂ, ਚੂਰਾ ਉਹ ਬਣਾ ਲਓ, ਤਾਂ ਪ੍ਰੋਟੀਨ ਤੁਹਾਡਾ ਕਾਫੀ ਹੱਦ ਤੱਕ ਪੂਰਾ ਹੋ ਜਾਂਦਾ ਉਹਦੇ ਨਾਲ।
ਹੂੰ।
ਜੇ ਬਾਹਲੀ ਭੁੱਖ ਲੱਗਦੀ ਹੈ ਨਾ, ਇੱਕ ਤਾਂ ਮੈਂ ਕਹਿੰਦਾ ਉਹਨੂੰ ਵੀ ਪਾਣੀ ਜ਼ਰੂਰ ਪੀਓ। ਤਾਂ ਅਕਸਰ ਹੀ ਸਵਾਲ ਆਉਂਦਾ ਹੁੰਦਾ ਵੀ ਪਾਣੀ ਸਰਦੀਆਂ 'ਚ ਕੌਣ ਪੀਂਦਾ, ਪੀਤਾ ਨਹੀਂ ਜਾਂਦਾ।
ਹੂੰ। ਹੂੰ।
ਤਾਂ ਇੱਥੇ ਮੈਂ ਕਹੂੰਗਾ ਵੀ ਥੋੜਾ ਜਿਹਾ ਨਿੱਘਾ ਕਰ ਲਓ ਉਹਨੂੰ, ਹਨਾ, ਕੋਈ ਮਾੜੀ ਗੱਲ ਨਹੀਂ। ਪਾਣੀ 2.5 ਤੋਂ 3 ਲੀਟਰ ਜ਼ਰੂਰ ਪੀਓ, ਉਹਦੇ ਨਾਲ ਭੁੱਖ ਘੱਟ ਲੱਗਦੀ ਹੈਗੀ ਹੈ, ਹਨਾ। ਇਹ ਪ੍ਰੂਵਨ ਫੈਕਟ ਹੈ ਸਾਇੰਟੀਫਿਕ।
ਅੱਛਾ।
ਉਹਦਾ ਵੀ ਚਲੋ ਅਸੀਂ ਪੁੱਛਿਆ ਜਾਂ ਗੱਲ ਤੁਹਾਨੂੰ ਲੱਗਿਆ ਵੀ ਅਲੱਗ ਗੱਲ ਹੈ। ਸਾਡੇ ਦਿਮਾਗ ਦੇ ਵਿੱਚ ਭੁੱਖ ਤੇ ਪਿਆਸ ਦਾ ਜਿਹੜਾ ਸੈਂਟਰ ਹੈ ਉਹ ਇੱਕੋ ਹੀ ਹੈ।
ਅੱਛਾ।
ਕਈ ਵਾਰੀ ਸਾਨੂੰ ਸਿਰਫ ਪਿਆਸ ਲੱਗੀ ਹੁੰਦੀ ਹੈ, ਸਾਡਾ ਦਿਮਾਗ ਸਮਝਦਾ ਕਿ ਭੁੱਖ ਲੱਗੀ ਹੋਈ ਹੈ। ਤਾਂ ਬੈਸਟ ਹੈ ਕਿ ਤੁਸੀਂ ਉਦੋਂ 2 ਗਲਾਸ ਪਾਣੀ ਪੀ ਲਓ, ਨਿੱਘਾ ਕਰ ਲਓ ਥੋੜਾ ਜਿਹਾ, ਹਨਾ, ਸੌਖਾ ਪੀਣਾ, ਤਾਂ ਫਿਰ ਉਹਨੂੰ ਭੁੱਖ ਨਹੀਂ ਲੱਗੂਗੀ। ਦੂਸਰੀ ਗੱਲ ਹੈ ਵੀ ਸਲਾਦ ਜ਼ਰੂਰ ਖਾਓ। ਸਲਾਦ ਫਿਰ ਉਹੀ ਗੱਲ ਹੈ ਵੀ ਮੈਂ ਤਾਂ ਇਹ ਘਰੇ ਕੀ ਕਰਦਾ, ਸਲਾਦ ਕੱਟ ਲਿਆ, ਪਲੇਟ 'ਚ ਪਾਇਆ, 20 ਸਕਿੰਟ ਲਈ ਮਾਈਕ੍ਰੋਵੇਵ 'ਚ ਰੱਖਤਾ। ਪਿੰਡਾਂ 'ਚ ਧੁੱਪੇ ਰੱਖ ਦੋ ਥੋੜੀ ਦੇਰ, ਹੋਰ ਕੀ ਹੋ ਸਕਦਾ ਉਹਦਾ ਹੱਲ? ਤਾਂ ਉਹ ਸਬਜ਼ੀ ਬਣ ਜਾਂਦੀ ਹੈ। ਉਸ ਤੋਂ ਬਾਅਦ ਉਹ ਨਿੱਘਾ ਲੱਗਦਾ, ਸਵਾਦ ਲੱਗਦਾ, ਖਾਧਾ ਜਾਂਦਾ ਹੈਗਾ, ਲੰਘ ਜਾਂਦਾ ਗਲੇ ਦੇ ਥੱਲੋਂ। ਤਾਂ ਜੇ ਇਹ ਚੀਜ਼ਾਂ ਕਰ ਰਹੇ ਨੇ, ਭੁੱਖ ਫਾਲਤੂ ਚੀਜ਼ਾਂ ਦੀ ਵੈਸੇ ਨਹੀਂ ਲੱਗਦੀ ਹੈ ਨਾ। ਤੇ ਜਦੋਂ ਪ੍ਰੋਟੀਨ ਵਧਾ ਲਿਆ, ਉਹਦੇ ਨਾਲ ਵੀ ਭੁੱਖ ਨਹੀਂ ਲੱਗਣੀ। ਤਾਂ ਮੈਨੂੰ ਲੱਗਦਾ ਸਿੰਪਲ ਜੀ ਪੰਜਾਬੀ ਡਾਈਟ ਹੈਗੀ ਹੈ ਇਹ। ਜੇ ਇੰਨੇ ਕੁ ਬਦਲਾਅ ਵੀ ਕਰਨਾ ਸ਼ੁਰੂ ਕਰ ਦੋਗੇ, ਘਿਓ ਮੱਖਣ ਤਾਂ ਤੁਹਾਨੂੰ ਪਤਾ ਹੀ ਹੈ, ਫਿਰ ਨਜਾਇਜ਼ ਖਾਓਗੇ ਤਾਂ ਮਾੜਾ ਹੀ ਹੈ। ਦਿਨ 'ਚ 2-3 ਚਮਚੇ ਬਹੁਤ ਆ, ਇਦੋਂ ਵੱਧ ਨਾ ਖਾਓ ਟੋਟਲ, ਤਾਂ ਫਿਰ ਭਾਰ ਬੜੇ ਆਰਾਮ ਨਾਲ ਘਟ ਸਕਦਾ। ਇਹੀ TIPS ਜਿਹੜੀਆਂ ਹੈਗੀਆਂ ਸੌਖੀਆਂ ਦੇਣੀਆਂ। ਬਾਕੀ ਕਈਆਂ ਦਾ ਜਿਹੜਾ ਨਹੀਂ ਘਟਦਾ, ਉਹ ਫਿਰ ਪਰਸਨ ਟੂ ਪਰਸਨ ਦੇਖਣਾ ਪੈਂਦਾ ਵੀ ਗਲਤੀ ਬੰਦਾ ਕਿੱਥੇ ਕਰ ਰਿਹਾ ਹੈ ਨਾ, ਉਹ ਚੈੱਕ ਕਰਨਾ ਪੈਂਦਾ, ਇੰਡੀਵਿਜੂਅਲ ਅਲੱਗ-ਅਲੱਗ ਹੁੰਦਾ ਹਰ ਬੰਦੇ ਦਾ, ਇਹ ਚੀਜ਼ ਹੈਗੀ।
ਉਹ ਚੰਗੀ ਤਰ੍ਹਾਂ ਚੈੱਕ ਕਰਨਾ। ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ ਤੇ ਉਮੀਦ ਕਰਦੇ ਹਾਂ ਕਿ ਸਾਰੇ ਜਿਹੜੇ ਸੁਣਨ ਵਾਲੇ ਆ ਥੋੜਾ ਜਿਹਾ ਧਿਆਨ ਦੇਣਗੇ। ਧਿਆਨ ਦੇਣ ਦੀ ਕੋਈ ਲੋੜ। ਮੈਨੂੰ ਇੱਕ ਤੁਹਾਡੀ ਗੱਲ ਵੀ ਯਾਦ ਆਈ ਕਿ ਮੈਨੂੰ ਤੁਸੀਂ ਇੱਕ ਜਿਹੜਾ ਡਾਈਟੀਸ਼ੀਅਨ ਵਾਲਾ ਫਾਰਮ ਦਿੱਤਾ ਭਰਨ ਨੂੰ। ਭਰ ਕੇ ਜਦੋਂ ਮੈਂ ਆਪ ਹੀ ਪੜ੍ਹਿਆ, ਮੈਂ ਕਿਹਾ ਮੈਂ ਤਾਂ ਕੁਝ ਕਰਦਾ ਹੀ ਨਹੀਂ ਵੀ ਸਵੇਰੇ ਦੋ ਰੋਟੀਆਂ, ਦੁਪਹਿਰੇ ਦੋ ਰੋਟੀਆਂ, ਸ਼ਾਮ ਨੂੰ ਦੋ ਰੋਟੀਆਂ। ਤਾਂ ਮੈਨੂੰ ਖੁਦ ਨੂੰ ਹੀ ਪੜ੍ਹ ਕੇ ਸ਼ਰਮ ਆਈ ਵੀ ਯਾਰ ਇਹ ਤਾਂ ਕੁਝ, ਫਿਰ ਕੁਝ ਚੀਜ਼ਾਂ ਤੁਸੀਂ ਆਪ ਹੀ ਐਡ ਕਰ ਲੈਂਦੇ ਹੋ ਜਿਹੜਾ ਆਪਦੇ ਆਪ ਵੱਲ ਝਾਕਦੇ ਹੋ।
ਮਤਲਬ ਉਹ ਧਿਆਨ ਤੁਹਾਡਾ ਜਾਂਦਾ ਨਾ, ਅੱਛਾ ਇੱਥੇ ਗਲਤੀ ਕਰ ਰਹੇ ਆ, ਥੋੜਾ ਧਿਆਨ ਦਿਵਾਉਣ ਵਾਲਾ ਕੋਈ ਹੋਣਾ ਚਾਹੀਦਾ। ਉਹ ਜੇ ਉਹਦੇ ਨਾਲ ਵੀ ਪਤਾ ਲੱਗ ਜੇ, ਬੰਦਾ ਧਿਆਨ ਦੇਣ ਲੱਗ ਜੇ ਇਸ ਗੱਲ ਤੇ, ਤੇ ਇਹਦੇ ਨਾਲ ਵੀ ਬਹੁਤ ਸਾਰਾ ਫਰਕ ਪੈ ਜਾਂਦਾ ਹੈਗਾ। ਬਾਕੀ ਸੇਮ here, ਮਜ਼ਾ ਬਹੁਤ ਆਇਆ ਤੁਹਾਡੇ ਨਾਲ ਗੱਲ ਕਰਕੇ ਪਹਿਲਾਂ ਵਾਂਗੂ।
ਬਹੁਤ ਚੰਗਾ ਲੱਗਦਾ
ਤੇ ਸਾਰੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ ਦੇਖਣ ਲਈ।
ਹਾਂ, thank you doctor Sahib time ਦੇ।
Thank you.